ਪੰਜਾਬ 'ਚ ਕਾਰੋਬਾਰ ਦਾ ਕੋਈ ਰੋਲ ਹੀ ਨਹੀਂ ਹੈਗਾ। ਜੇ ਇੱਦਾਂ ਹੀ ਦਿਨ ਦਿਹਾੜੇ ਡਾਕੇ ਪੈ ਰਹੇ ਹੈ, ਜੇ ਤਾਂ ਕੋਈ ਸ਼ਰੀਫ ਬੰਦਾ ਸਾਡਾ ਰਾਤ ਨੂੰ ਡਿਊਟੀ ਤੋਂ ਬਾਅਦ ਜਾਂਦਾ, ਉਹਦੀ ਤਾਂ ਐਸੀ ਦੀ ਤੈਸੀ ਫੇਰ ਦਿੱਤੀ ਜਾਂਦੀ ਹੈ।
ਇੱਕ ਐਮਐਲਏ ਕੋਲ, ਇੱਕ ਇੱਕ ਸ਼ਿਵ ਸੈਨਾ ਕੋਲ, ਇੱਕ ਇੱਕ ਫਲਾਣੇ ਜਥੇ, ਹਰੇਕ ਹਰੇਕ ਕੋਲ ਅ, ਪੁਲਿਸ ਸਿਕਿਉਰਿਟੀ ਇਸ ਤਰ੍ਹਾਂ ਦਿੱਤੀ ਹੋਈ ਕਿ ਜੋ ਆਮ ਪਬਲਿਕ ਵਾਸਤੇ ਸਿਕਿਉਰਿਟੀ ਰਹੀ ਨਹੀਂ ਹੋਈ।
ਵਤੀਰਾ ਮੈਂ ਤੁਹਾਨੂੰ ਰਿਕਾਰਡਿੰਗ ਦੇ ਦੂੰਗਾ ਜੀ। ਮੇਰੇ ਨਾਲ ਮਤਲਬ ਅਹ, ਮੈਂ ਪਹਿਲਾਂ ਹੀ ਘਬਰਾਇਆ ਪਿਆ ਤੇ ਮੇਰੇ ਨਾਲ ਬੋਲੇ ਹੀ ਇੱਦਾਂ ਜਾ ਰਹੇ ਆ ਕਿ ਜਿਵੇਂ ਮਤਲਬ ਮੈਂ ਹੀ ਡਾਕੂ ਹੁੰਦਾ। ਉਹਨਾਂ ਨੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਨੂੰ ਤਾਂ ਇਹ ਤੇ ਬੋਲੇ ਹੀ ਇੱਦਾਂ ਜਾਂਦਾ, ਮਤਲਬ I am surprised ਕਿ ਮੈਂ ਯਾਰ ਫੈਕਟਰੀ ਦਾ ਓਨਰ ਹੈਗਾ, ਘੱਟੋ ਘੱਟ ਇੱਕ ਸ- ਮਤਲਬ ਪੰਜਾਹ ਬਵੰਜਾ ਸਾਲ ਦਾ ਬੰਦਾ, ਮੇਰੇ ਨਾਲ ਥੋੜ੍ਹੀ ਜਿਹੀ ਤਾਂ ਕੋਈ ਵੀ ਬੰਦਾ ਤੁਹਾਨੂੰ ਫੋਨ, ਹਾਂ ਬੋਲੋ। ਇੰਡਸਟਰੀ ਇੱਕ ਪੈਸੇ ਦੀ ਇੱਦਾਂ ਦੀ ਖਾਨ ਸਮਝਦੇ ਆ ਲੋਕ। ਅਸੀਂ ਲੋਕ ਆਪਣੇ ਘਰ ਕਰਜ਼ੇ 'ਤੇ ਲਿੱਤੇ ਰੱਖੇ ਹੋਏ ਨੇ, ਫੈਕਟਰੀਆਂ ਕਰਜ਼ੇ 'ਤੇ ਹੈ, ਗੱਡੀਆਂ ਕਰਜ਼ੇ 'ਤੇ ਹੈ।
ਆਉਂਦੇ ਹੈਗੇ ਨੇ, ਰਾਤ ਨੂੰ ਪੁਲਿਸ ਵਾਲੇ ਆਉਂਦੇ ਨੇ, ਪਰ ਉਹ ਘੱਟ ਹੋਣ ਕਰਕੇ ਉਹ ਗੇੜਾ ਜ਼ਰੂਰ ਮਾਰਦੇ ਨੇ, ਇੱਕ ਦੋ ਗੇੜਾ ਮਾਰਦੇ ਨੇ, ਜ਼ਿਆਦਾ ਨਹੀਂ ਮਾਰ ਸਕਦੇ। ਉਹ ਕਹਿੰਦੇ ਸਾਡੇ ਕੋਲ ਪੁਲਿਸ ਘੱਟ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਫੋਕਲ ਪੁਆਇੰਟ ਇੰਡਸਟਰੀ ਏਰੀਆ ਦੇ ਵਿੱਚ ਆ, ਜਿੱਥੇ ਵਪਾਰੀ ਜਿਹੜਾ ਆਪਣਾ ਕਾਰੋਬਾਰ ਕਰ ਸਕਦੇ ਤੇ ਵਪਾਰੀ ਜਿਹੜੇ ਟੈਨਸ਼ਨ ਮੁਕਤ ਵੀ ਹੁੰਦੇ। ਲੇਕਿਨ ਇੱਕ ਪਾਸੇ ਤਾਂ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਕਿ ਵਪਾਰੀਆਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਊਗੀ, ਲੇਕਿਨ ਇੱਕ ਵਪਾਰੀ ਦੀ ਫੈਕਟਰੀ ਦੇ ਵਿੱਚ ਹੀ ਚੋਰੀ ਹੋ ਗਈ। ਚੋਰੀ ਕਿਸ ਤਰ੍ਹਾਂ ਹੋਈ? ਉਹ ਵੀ ਹਾਈਟੈਕ ਤਰੀਕੇ ਨਾਲ। ਦੋ ਫੈਕਟਰੀ ਛੱਡ ਕੇ ਫੈਕਟਰੀ ਬੰਦ ਆ, ਉਸ ਦੇ ਉੱਪਰੋਂ ਚੋਰ ਆਉਂਦੇ ਨੇ, ਚੋਰ ਆ ਕੇ ਦਾਖਲ ਹੁੰਦੇ ਨੇ ਤੇ ਇੱਥੋਂ ਦੀ ਆ ਰਸਤਾ ਜੋ ਤੁਸੀਂ ਦੇਖ ਸਕਦੇ ਹੋ ਜੋ ਬਣਿਆ ਹੋਇਆ ਵਾ, ਇੱਥੋਂ ਦੀ ਉਹ ਉਤਰਦੇ ਨੇ। ਉਤਰਨ ਤੋਂ ਬਾਅਦ ਇੱਥੇ ਜਦੋਂ ਦਾਖਲ ਹੁੰਦੇ ਨੇ, ਫਿਰ ਉਸ ਤੋਂ ਬਾਅਦ ਜਿੰਨੇ ਵੀ ਇੱਥੇ ਕਮਰੇ ਬਣੇ ਹੋਏ ਨੇ, ਜਿਹੜਾ ਮੇਰੇ ਇੱਕ ਪਿੱਛੇ ਕਮਰਾ ਹੈਗਾ ਜਿਹਦੇ ਸਾਰੇ ਲੋਕਰ ਤੋੜੇ ਗਏ ਨੇ, ਦੇਖਣ ਵਾਸਤੇ ਕਿ ਸਮਾਨ ਇੱਥੇ ਪਿਆ ਕਿ ਨਹੀਂ ਪਿਆ। ਲੇਕਿਨ ਇਹ ਚੀਜ਼ ਦੇਖ ਸਕਦੇ ਹੋ ਕਿ ਇਹ ਵੀ ਉਹਨਾਂ ਦੀ ਹੈ। ਆਹ ਚੀਜ਼ ਦੇਖ ਸਕਦੇ ਹੋ ਕਿ ਆ ਵੀ ਇੱਥੇ ਛੱਡਿਆ ਹੋਇਆ ਜੀ ਉਹਨਾਂ ਨੇ, ਚੋਰਾਂ ਨੇ। ਇਹ ਸਾਰੇ ਦੇ ਸਾਰੇ ਲੋਕਰ ਖੋਲੇ ਹੋਏ ਨੇ। ਇਹ ਤਸਵੀਰ ਦਿਖਾ ਰਿਹਾ ਕਿ ਡਰੋ ਜਿੰਨੇ ਵੀ ਹੈ ਸਾਰੇ ਖੋਲੇ ਹੋਏ ਨੇ। ਉਸ ਤੋਂ ਬਾਅਦ ਚੋਰ ਕਿੰਨੇ ਹਾਈਟੈਕ ਸੀਗੇ, ਤਾਲਾ ਦਾ ਬਾਅਦ ਦਿਖਾਵਾਂਗੇ, ਚੋਰ ਕਿੰਨੇ ਹਾਈਟੈਕ ਸੀਗੇ। ਤੇ ਆ ਉਹਨਾਂ ਦਾ ਸਮਾਨ, ਜਿਹੜੇ ਉਹਨਾਂ ਦੇ ਔਜ਼ਾਰ ਨੇ, ਔਜ਼ਾਰ ਕਿੰਨੇ ਵਧੀਆ ਤਰੀਕੇ ਨਾਲ ਔਜ਼ਾਰ ਇੱਥੇ ਰੱਖੇ ਹੋਏ ਨੇ, ਕਿੰਨੇ ਕੁ ਪਲਾਸ ਨੇ, ਕਿੰਨੇ ਕਟਰ ਨੇ, ਕਿੰਨੇ ਪੇਚਕਸ ਨੇ, ਕਿੰਨੀਆਂ ਚਾਬੀਆਂ ਨੇ। ਇਹ ਚੋਰ ਆਪਣਾ ਸਮਾਨ ਇੱਥੇ ਭੁੱਲ ਕੇ ਚਲੇ ਗਏ। ਇਹ ਤਸਵੀਰ ਦਿਖਾਣੀ ਲਾਜ਼ਮੀ ਹੈ, ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿਉਂਕਿ ਚੋਰਾਂ ਦਾ ਸਮਾਨ ਹੈ, ਪੁਲਿਸ ਨੇ ਹਜੇ ਰੀਕਵਰ ਨਹੀਂ ਕੀਤਾ। ਉਸ ਤੋਂ ਬਾਅਦ ਤਾਲਾ ਲੱਗਾ ਹੁੰਦਾ, ਆਹ ਦੇਖ ਸਕਦੇ ਹੋ ਕਿੱਦਾਂ ਤਾਲਾ ਤੋੜਿਆ। ਇਹ ਤਾਲਾ ਸੱਬਲ ਮਾਰ ਕੇ ਜਿਹੜਾ ਤਾਲਾ ਤੋੜਿਆ ਗਿਆ, ਜਿਹੜਾ ਤੁਹਾਨੂੰ ਸੱਬਲ ਦਿਖਾਇਆ ਗਿਆ ਸੀ। ਉਸ ਤੋਂ ਬਾਅਦ ਤਾਲਾ ਦੇਖ ਸਕਦੇ ਹੋ ਆ ਪਿਆ, ਇਹ ਤਾਲਾ ਉਹ ਪਿਆ ਹੋਇਆ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਤਾਲਾ ਅੰਦਰ ਲੱਗਾ ਹੋਇਆ ਸੀ, ਕਿਉਂਕਿ ਫੈਕਟਰੀ ਜਿਹੜੀ ਹੈ ਅੰਦਰੋਂ ਲੋਕ ਹੁੰਦੀ ਸੀ। ਫੈਕਟਰੀ ਅੰਦਰੋਂ ਜਦੋਂ ਲੋਕ ਹੁੰਦੀ ਸੀ, ਨਹੀਂ ਪਤਾ ਚੱਲਦਾ ਸੀ ਕਿ ਲੋਕ ਹੈ ਕਿ ਨਹੀਂ ਲੋਕ ਹੈ। ਇਹ ਤਸਵੀਰ ਹੈ। ਉਸ ਤੋਂ ਬਾਅਦ ਤੁਹਾਨੂੰ ਸੱਬਲ ਵੀ ਦਿਖਾ ਰਹੇ ਹਾਂ ਜਿੰਨਾ ਤਾਲਾ ਤੋੜਿਆ ਗਿਆ। ਆਹ ਦੇਖੋ ਜੀ, ਲੋਹੇ ਦੀ ਰਾੜ ਆਹ।
ਹੁਣ ਵਪਾਰੀ ਜਾਣ ਤਾਂ ਜਾਣ ਕਿੱਥੇ, ਗੱਲ ਕਰਦੇ ਆ, ਜਾਓਗੇ ਕਿੱਥੇ, ਕਾਰੋਬਾਰ ਕਿੱਦਾਂ ਕਰੋਗੇ ਪੰਜਾਬ ਵਿੱਚ?
ਪੰਜਾਬ 'ਚ ਕਾਰੋਬਾਰ ਦਾ ਕੋਈ ਰੋਲ ਹੀ ਨਹੀਂ ਹੈਗਾ।
ਹੂੰ
ਜੇ ਇੱਦਾਂ ਹੀ ਦਿਨ ਦਿਹਾੜੇ ਡਾਕੇ ਪੈ ਰਹੇ ਹੈ, ਜੇ ਤਾਂ ਕੋਈ ਸ਼ਰੀਫ ਬੰਦਾ ਸਾਡਾ ਰਾਤ ਨੂੰ ਡਿਊਟੀ ਤੋਂ ਬਾਅਦ ਜਾਂਦਾ, ਉਹਦੀ ਤਾਂ ਐਸੀ ਦੀ ਤੈਸੀ ਫੇਰ ਦਿੱਤੀ ਜਾਂਦੀ ਹੈ, ਉਹਦੀ ਜੇਬ 'ਚ ਸੌ ਹੋਵੇ, ਪੰਜਾਹ ਹੋਵੇ, ਕਢਾ ਲਿੱਤਾ ਜਾਂਦਾ ਪੁਲਿਸ ਵਾਲਿਆਂ ਵੱਲੋਂ।
ਹੂੰ ਹੂੰ ਅੱਗੇ ਆ ਜਾਓ। ਹੂੰ
ਅਤੇ ਅੱਜ ਮੈਂ ਸਵੇਰੇ ਸੱਤ ਵਜੇ ਦਾ ਫੋਨ ਕਰ ਰਿਹਾ, ਸੌ ਨੰਬਰ ਡਾਇਲ ਕੀਤਾ, ਉਹਨਾਂ ਨੇ ਕੋਈ ਨੰਬਰ ਦਿੱਤਾ, ਦੂਜੇ ਨੰਬਰ ਡਾਇਲ ਕੀਤੇ, ਮੈਨੂੰ ਇਹ ਪੁੱਛਿਆ ਜਾ ਰਿਹਾ ਜਿਵੇਂ ਮੈਂ ਡਾਕਾ ਮਾਰ ਕੇ ਦੱਸ ਰਿਹਾ, ਭਾਈ ਸਾਹਿਬ ਮੈਂ ਡਾਕਾ ਮਾਰਿਆ, ਆ ਕੇ ਮੈਨੂੰ ਫੜ ਲਓ।
ਮਤਲਬ ਤੁਹਾਡੇ ਚੋਰੀ ਹੋ ਗਈ, ਪੁਲਿਸ ਤੁਹਾਨੂੰ ਇਹ ਸਵਾਲ ਪੁੱਛ ਰਹੀ ਹੈ ਕਿ ਬੋਲਿਆ ਕਿ ਵਤੀਰਾ ਕੀ ਕੀਤਾ ਗਿਆ?
ਹਾਂ ਵੀ ਵਤੀਰਾ ਮੈਂ ਤੁਹਾਨੂੰ ਰਿਕਾਰਡਿੰਗ ਦੇ ਦੂੰਗਾ ਜੀ। ਮੇਰੇ ਨਾਲ ਮਤਲਬ ਮੈਂ ਪਹਿਲਾਂ ਹੀ ਘਬਰਾਇਆ ਪਿਆ ਅਤੇ ਮੇਰੇ ਨਾਲ ਬੋਲੇ ਹੀ ਇੱਦਾਂ ਜਾ ਰਹੇ ਕਿ ਜਿਵੇਂ ਮਤਲਬ ਮੈਂ ਹੀ ਡਾਕੂ ਹੁੰਦਾ।
ਹੂੰ ਸਮਾਨ ਵੀ ਗਵਾ ਲਿਆ ਤੇ ਡਾਕੂ ਵੀ ਤੁਸੀਂ ਹੋ।
ਹਾਂ ਹਾਂ, ਇੱਕ ਨੰਬਰ ਤੋਂ ਬਾਅਦ ਦੂਜਾ ਨੰਬਰ ਦਿੱਤਾ ਜਾਂਦਾ, ਦੂਜੇ ਦਾ ਤੀਜਾ ਨੰਬਰ ਦਿੱਤਾ, ਉਹ ਨਾਲ ਗੱਲ ਕਰ ਲਓ, ਇਹ ਨਾਲ ਗੱਲ ਕਰ ਲਓ, ਇਹ ਹੋ ਰਿਹਾ।
ਹੂੰ ਤੇ ਫੋਕਲ ਪੁਆਇੰਟ ਹੈ, ਫੋਕਲ ਪੁਆਇੰਟ ਦੇ ਵਿੱਚ ਇੰਡਸਟਰੀਆਂ ਨੇ, ਇੰਡਸਟਰੀਆਂ ਵਾਲੇ ਸੇਫ ਨਹੀਂ ਰਹੇ ਹੁਣ।
ਸਰ ਕੋਈ ਵੀ ਸੇਫ ਨਹੀਂ ਹੈ, ਇੰਡਸਟਰੀ ਛੱਡੋ, ਕੋਈ ਵੀ ਸੇਫ ਨਹੀਂ ਹੈ।
ਹੂੰ ਹੂੰ ਤਾਜਪੁਰ ਦੀ ਰਾਤ ਦੀ ਗੱਲ ਦੱਸਦਾ ਜੀ, ਮੋਟਰਸਾਈਕਲ ਤੇ ਖੋਹ ਕਰਨ ਆਏ, ਬੰਦੇ ਨੂੰ ਨਾਲ ਘਸੀੜਦੇ ਲੈ ਗਏ, ਬੰਦੇ ਦੀ ਜਿਹੜੀ ਸਿਵਲ ਹਸਪਤਾਲ ਦੇ ਉਪਚਾਰ ਦੇ ਵਿੱਚ ਦਾਖਲ ਹੈ ਵਿਚਾਰਾ। ਲੁਟੇਰੇ ਇੰਨੇ ਸਕਰੀਏ ਲੁਧਿਆਣਾ ਸ਼ਹਿਰ 'ਚ।
ਗੱਲ ਇਹ ਹੈ ਜੀ, ਅੱਜ ਦੀ ਡੇਟ ਦੇ ਵਿੱਚ ਉਰੇ ਕੋਈ ਬੰਦਾ ਨਾ ਦਿਨੇ ਸੇਫ ਹੈ, ਨਾ ਰਾਤ ਸੇਫ ਹੈ, ਤਾਲਾ ਹੋਵੇ ਕੁਛ ਹੋਵੇ, ਕੋਈ ਨਹੀਂ ਸੇਫ।
ਹੂੰ ਤੇ ਪੁਲਿਸ ਨੇ ਵਤੀਰਾ ਕੀ ਕੀਤਾ?
ਤਾਂ ਉਹਨਾਂ ਨੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਨੂੰ ਤਾਂ ਇਹ ਬੋਲੇ ਹੀ ਇੱਦਾਂ ਜਾਂਦਾ, ਮਤਲਬ I am surprised ਕਿ ਮੈਂ ਯਾਰ ਫੈਕਟਰੀ ਦਾ ਓਨਰ ਹੈਗਾ, ਘੱਟੋ ਘੱਟ ਇੱਕ ਮਤਲਬ ਪੰਜਾਹ ਬਵੰਜਾ ਸਾਲ ਦਾ ਬੰਦਾ, ਮੇਰੇ ਨਾਲ ਥੋੜ੍ਹੀ ਜਿਹੀ ਤਾਂ ਕੋਈ ਵੀ ਬੰਦਾ ਤੁਹਾਨੂੰ ਫੋਨ, ਹਾਂ ਬੋਲੋ ਕੀ ਗੱਲ ਹੈ ਦੱਸੋ, ਉਹ ਮਤਲਬ ਯਾਰ ਕਮਾਲ ਹੋ ਗਈ।
ਹੂੰ
ਮੈਂ ਕਹਿ ਰਿਹਾ ਤੁਹਾਡਾ ਨੰਬਰ ਸੌ ਨੰਬਰ ਤੋਂ ਮੈਨੂੰ ਮਿਲਿਆ ਹੈਗਾ, ਚੰਡੀਗੜ੍ਹ ਮੋਹਾਲੀ ਪੁਲਿਸ ਤੋਂ ਆਇਆ ਹੈਗਾ ਵੀ ਇਹ ਬੰਦੇ ਤੁਹਾਨੂੰ ਡੀਲ ਕਰਨਗੇ, ਮੇਰੇ ਨਾਲ ਡੀਲ ਕਿੱਦਾਂ ਕੀਤਾ ਜਾ ਰਿਹਾ।
ਹੂੰ ਤੇ ਸਵੇਰੇ ਜਦੋਂ ਪੁਲਿਸ ਆਈ ਉਹਦਾ ਵਤੀਰਾ ਕੀ ਹੈ?
ਉਹ ਤੋਂ ਬਾਅਦ ਠੀਕ ਸੀ ਜੀ ਵਤੀਰਾ, ਜਦੋਂ ਕੋਈ ਐਸ ਆਈ ਸਾਹਿਬ ਆਏ ਸੀ ਅਤੇ ਹੋਰ ਦੋ ਤਿੰਨ ਬੰਦਿਆਂ ਦੀ ਟੀਮ ਆਈ ਸੀ, ਚਾਰ ਬੰਦੇ ਦੀ, ਤਦ ਉਹਨਾਂ ਦਾ ਵਤੀਰਾ ਵਧੀਆ ਸੀਗਾ।
ਲੇਕਿਨ ਇਹਦੇ ਫੋਕਲ ਪੁਆਇੰਟ ਦੇ ਵਿੱਚ ਪੀਸੀਆਰ ਦਸਤ ਹੁੰਦੀ ਹੈ,
ਹੁੰਦੀ ਹੈ, ਪਰ ਉਹਨਾਂ ਕੋਲ ਆਮ ਤੌਰ 'ਤੇ ਇਹੀ ਕਿਹਾ ਜਾਂਦਾ ਸਾਡੇ ਕੋਲ ਤਫਰੀਹ ਘੱਟ ਹੈ।
ਨਫਰੀ ਦੀ ਕਮੀ ਹੈ।
ਹਾਂ, ਉਹਨਾਂ ਕੋਲ ਹੈ ਹੀ ਨਹੀਂ ਹੈ, ਮਤਲਬ ਕਿ ਸਾਰੇ ਤੇ ਵੀਆਈਪੀ ਡਿਊਟੀਜ਼ ਤੇ ਲਾਏ ਹੋਏ ਆ। ਦੇਖਿਆ ਜਾਵੇ ਪੁਲਿਸ ਇਟਸੈਲਫ ਇਨਕਪੈਸੀਟੇਟਡ ਆ, ਉਹਨਾਂ ਕੋਲ ਹੈ ਹੀ ਨਹੀਂ ਹੈ, ਕਿਉਂਕਿ ਉਹਨੇ ਸਾਰੇ ਤੇ ਵੀਆਈਪੀ ਡਿਊਟੀ ਤੇ ਲੱਗੇ ਜਾਂ
ਹੂੰ ਵੀਆਈਪੀ ਡਿਊਟੀਆਂ ਤੇ ਦੋ ਦੋ ਮੁਲਾਜ਼ਮ ਦੇ ਦਿੱਤੇ ਜਾਣ, ਬਾਕੀ ਤਾਂ ਨਫਰੀ ਦੀ ਕਮੀ ਘੱਟ ਹੋ ਸਕਦੀ ਹੈ।
ਦੇਖੋ ਇੱਕ ਇੱਕ ਐਮ ਐਲ ਏ ਕੋਲ, ਇੱਕ ਇੱਕ ਸ਼ਿਵ ਸੈਨਾ ਕੋਲ, ਇੱਕ ਇੱਕ ਫਲਾਣੇ ਜਥੇ, ਹਰੇਕ ਹਰੇਕ ਕੋਲ ਪੁਲਿਸ ਸਿਕਿਉਰਿਟੀ ਇਸ ਤਰ੍ਹਾਂ ਦਿੱਤੀ ਹੋਈ ਕਿ ਜੋ ਆਮ ਪਬਲਿਕ ਵਾਸਤੇ ਸਿਕਿਉਰਿਟੀ ਰਹੀ ਨਹੀਂ ਹੋਈ।
ਬਿਲਕੁਲ।
ਉਹ
ਉਹ ਤਾਂ ਜਿਪਸੀਆਂ ਲੈ ਕੇ ਘੁੰਮਦੇ ਨੇ, ਜਿਪਸੀਆਂ ਦੇ ਵਿੱਚ ਚਾਰ ਚਾਰ ਗਨਮੈਨ ਘੁੰਮਦੇ ਨੇ।
ਹੂਟਰ ਲੈ ਕੇ ਹੂਟਰ ਲੈ ਕੇ ਹੂਟਰ ਤੇ ਇਸ ਤਰ੍ਹਾਂ ਚੱਲਦੇ। ਭਗਵੰਤ ਮਾਨ ਦੀ ਗੌਰਮੈਂਟ ਆਈ ਸੀ, ਕਹਿੰਦੇ ਸੀ ਹੂਟਰ ਆਪ ਬੰਦ ਕਰਾਂਗੇ।
ਵੀਆਈਪੀ ਕਲਚਰ ਖਤਮ ਕਰਾਂਗੇ।
ਬਿਲਕੁਲ ਵੀਆਈਪੀ ਕਲਚਰ ਤੇ ਐਜ਼ it is ਚੱਲ ਰਿਹਾ ਹੈਗਾ। ਉਹਦੇ ਤੇ ਇਨਸਿਕਿਉਰਿਟੀ ਹੈ ਨਾ ਆਮ ਪਬਲਿਕ ਨੂੰ। ਦੇਖੋ, ਫੈਕਟਰੀ ਚਲਾਉਣ ਵਾਲਾ ਐਂਟਰਪ੍ਰੈਨਿਓਰ ਸਾਰਿਆਂ ਨੂੰ ਰੁਜ਼ਗਾਰ ਦੇ ਰਿਹਾ, ਗੌਰਮੈਂਟ ਨੂੰ ਟੈਕਸ ਦੇ ਰਿਹਾ ਇਕੱਠਾ ਕਰਕੇ, ਗੌਰਮੈਂਟ ਦਾ ਨੌਕਰ ਹੈ, ਬੰਦੇ ਨੂੰ ਦਸ ਪੰਦਰਾਂ ਬੰਦਿਆਂ ਨੂੰ ਡਾਇਰੈਕਟ ਇਨਡਾਇਰੈਕਟ ਰੁਜ਼ਗਾਰ ਦੇ ਰਿਹਾ, ਪਲੱਸ ਦਿਨ ਰਾਤ ਮਿਹਨਤ ਕਰ ਰਿਹਾ, ਫਿਰ ਉਹਦੇ 'ਤੇ ਨਾ ਸਿਕਿਉਰਿਟੀ ਮਿਲੇ ਤੇ ਇੱਕ ਬੜੀ ਗਲਤ ਗੱਲ ਹੈ ਨਾ।
ਹੂੰ ਬਿਲਕੁਲ ਬਿਲਕੁਲ। ਹਾਰਟ ਪੇਸ਼ੈਂਟ ਨੇ।
ਬਿਲਕੁਲ, ਇਹ ਤਾਂ ਸਵੇਰੇ ਇਹਨਾਂ ਦਾ ਫੋਨ ਆਇਆ ਤੇ ਇਹਨਾਂ ਦੀ ਆਵਾਜ਼ ਕੰਬਦੀ ਪਈ ਸੀ। ਅਸੀਂ ਵੀ ਸਵੇਰੇ ਆਪਣਾ ਕਾ- ਉਸੇ ਵੇਲੇ ਕੁਝ ਖਾਧਾ ਪੀਤਾ ਨਹੀਂ ਸੀ, ਅਸੀਂ ਆ ਕੇ ਬੈਠੇ ਸਾਰੇ ਜਣੇ, ਇਹਨਾਂ ਦੇ ਸੱਜਣ ਦੋਸਤ ਯਾਰ ਸਾਰੇ ਇੱਥੇ ਬੈਠੇ ਨੇ ਫੋਕਲ ਪੁਆਇੰਟ ਦੇ ਵਿੱਚ। ਇੱਥੇ ਹੁਣੇ ਤੁਸੀਂ ਆਏ ਲੇਟੈਸਟ ਤੋਂ ਪਹਿਲਾਂ ਮੇਰਾ ਪੰਜਾਹ ਕੁ ਬੰਦਿਆਂ ਦੀ ਇੱਥੇ ਪੂਰੀ ਭੀੜ ਲੱਗੀ ਹੋਈ ਸੀ।
ਯੂਨੀਅਨ ਆ ਗਈ ਸੀ।
ਹਾਂ ਬਿਲਕੁਲ, ਅ, ਸਾਰੀ ਐਸੋਸੀਏਸ਼ਨ ਔਰ ਸਾਰਿਆਂ ਨੂੰ ਇਹਨਾਂ ਨਾਲ ਸਿੰਪਥੀ ਕਰ ਸਕਦੇ, ਅਸੀਂ ਕੁਝ ਕਰ ਹੀ ਨਹੀਂ ਸਕਦੇ। ਗੌਰਮੈਂਟ ਦੇ ਹੱਥ 'ਚ ਹੈ, ਗੌਰਮੈਂਟ ਨੂੰ ਸਿਕਿਉਰਿਟੀ ਇਸ ਤਰ੍ਹਾਂ ਕਰਨੀ ਚਾਹੀਦੀ ਹੈ।
ਆਉਂਦੇ ਹੈਗੇ ਨੇ ਪਰ ਘੱਟ ਆਉਂਦੇ ਨੇ ਜੀ, ਆਉਂਦੇ ਹੈਗੇ ਨੇ, ਰਾਤ ਨੂੰ ਪੁਲਿਸ ਵਾਲੇ ਆਉਂਦੇ ਨੇ, ਪਰ ਉਹ ਘੱਟ ਹੋਣ ਕਰਕੇ ਉਹ ਗੇੜਾ ਜ਼ਰੂਰ ਮਾਰਦੇ ਨੇ, ਇੱਕ ਦੋ ਗੇੜਾ ਮਾਰਦੇ ਨੇ, ਜ਼ਿਆਦਾ ਨਹੀਂ ਮਾਰ ਸਕਦੇ।
ਹੂੰ ਹੂੰ
ਉਹ ਕਹਿੰਦੇ ਸਾਡੇ ਕੋਲ ਪੁਲਿਸ ਘੱਟ ਹੈ, ਕੀ ਕਰਨਗੇ ਉਹ ਵੀ, ਸਮਝਦੇ ਕਿ ਨਹੀਂ?
ਹੂੰ ਹੂੰ ਇਹ ਹੱਬ ਹੈ ਜਿੱਥੋਂ ਰੈਵਨਿਊ ਜਾਂਦਾ ਸਾਰਾ ਜਿਹੜਾ ਜਿ-
ਹਾਂ, ਨਹੀਂ, ਬਿਲਕੁਲ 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 ਤੁਹਾਡੀ ਗੱਲ ਸਹੀ ਹੈ, ਗੇੜੇ ਜ਼ਿਆਦਾ ਵੱਜਣੇ ਚਾਹੀਦੇ ਨੇ।
ਹਾਂ
ਹੁਣ ਪ੍ਰਾਈਵੇਟ ਬੰਦੇ ਲੱਭਦੇ ਨਹੀਂ, ਡਰਦੇ ਆਉਂਦੇ ਨਹੀਂ। ਅਗਲੇ ਕਹਿੰਦੇ ਜਾਵਾਂਗੇ, ਇੱਕ ਅੱਧਾ ਬੰਦਾ ਜਾਵਾਂਗੇ, ਸਾਰਾ ਰਾਤ ਨੂੰ ਸਾਨੂੰ ਮਾਰਦੇ, ਅਸੀਂ ਕੀ ਕਰਾਂਗੇ?
ਹੂੰ
ਰਾਤ ਨੂੰ ਤੇ ਬੰਦਾ ਆ ਨਹੀਂ ਸਕਦਾ ਫਿਰ ਇੱਥੇ, ਸਮਝਦੇ ਕਿ ਨਹੀਂ?
ਬਿਲਕੁਲ।
ਦਿਨ ਦਿਹਾੜੇ ਮੋਬਾਈਲ ਖੋਲੇ ਖੋਹੇ ਜਾਂਦੇ ਨੇ ਇੱਥੇ, ਕੀ ਕਰ ਲੋਗੇ ਤੁਸੀਂ?
ਫਿਰ ਕਿੱਦਾਂ ਸੇਫ ਹੋ ਤੁਸੀਂ? ਮੇਰੇ ਇੱਕ ਸਵਾਲ ਹੈ, ਸੇਫ ਕਿੱਦਾਂ ਇੰਡਸਟਰੀ ਸੇਫ ਕਿੱਦਾਂ
ਅਸੀਂ ਨਹੀਂ, ਇੰਡਸਟਰੀ ਸੇਫ ਨਹੀਂ ਜੀ ਹੈ, ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਨਹੀਂ ਸੇਫ? ਕਿ ਸਮਾਨ ਕਿੱਦਾਂ ਲੈ ਕੇ ਗਏ?
ਕੋਈ ਦੇਖੋ ਸਰ, ਇੰਡਸਟਰੀ ਵਾਲਿਆਂ ਨੂੰ ਕਿਤੇ ਵੀ ਸੇਫ ਨਹੀਂ ਹੈ।
ਹੂੰ
ਇੰਡਸਟਰੀ ਇੱਕ ਪੈਸੇ ਦੀ ਇਦਾਂ ਦੀ ਖਾਨ ਸਮਝਦੇ ਆ ਲੋਕ।
ਹੂੰ
ਅਸੀਂ ਲੋਕ ਆਪਣੇ ਘਰ ਕਰਜ਼ੇ 'ਤੇ ਲਿੱਤੇ ਰੱਖੇ ਹੋਏ ਨੇ, ਫੈਕਟਰੀਆਂ ਕਰਜ਼ੇ 'ਤੇ ਹੈ, ਗੱਡੀਆਂ ਕਰਜ਼ੇ 'ਤੇ ਹੈ, ਕੀ ਇੱਕ ਰੁਜ਼ਗਾਰ ਚੱਲਦਾ ਰਵੇ। ਲੇਕਿਨ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਕੀ ਹੈਗਾ ਕਿ ਇੰਡਸਟਰੀ ਵਾਲਾ ਇਹਨੂੰ ਲੁੱਟ ਲਓ, ਚਾਹੇ ਉਹਨੂੰ ਬਲੈਕਮੇਲ ਕਰ ਲਓ ਕਿਸੇ ਚ- ਚ- ਪਾਸੇ 'ਚ, ਚਾਹੇ ਉਹਦੇ ਫ- ਫੈਕਟਰੀ ਡਾਕੇ ਪੈ ਜਾਣ। ਇਹਨਾਂ ਨੂੰ ਹਰ ਪਾਸੋਂ ਸਿਰਫ ਐਂ ਲੱਗਦਾ ਕਿ ਨਿਚੋੜਿਆ ਨਿੰਬੂ ਜਿਹੜਾ ਹੈ ਉਹ ਇੰਡਸਟਰੀ ਦੇ ਸਕਦੀ ਹੈ, ਹੋਰ ਤਾਂ ਕੋਈ ਦੇ ਹੀ ਨਹੀਂ ਸਕਦਾ।
ਉਹ ਲੈ ਕੇ ਕਿੱਦਾਂ ਗਏ ਸਮਾਨ? ਕੀ ਚੀਜ਼ ਸੀ ਉਹਨਾਂ ਕੋਲ?
ਮੈਂ ਤੁਹਾਨੂੰ ਦੱਸਦਾ ਜੀ, ਆਓ ਇੱਕ ਮਿੰਟ, ਮੈਂ ਤੁਹਾਨੂੰ ਅੰਦਰ ਦੱਸਦਾ।
ਹੂੰ ਇਹ ਅਭੀ ਅਭੀ ਉਹਨਾਂ ਦਾ ਹੀ ਹੈ।
ਨਹੀਂ, ਇਹ ਤਾਂ ਮੈਂ ਹੁਣ ਡੀਵੀਆਰ ਖਲਾਇਆ ਪਰਸੋਂ, ਡੀਵੀਆਰ ਪਟਾਕਾ ਮਾਰਿਆ ਸੀ।
ਹੂੰ ਹੂੰ
ਆਹ ਦੇਖੋ, ਕੱਲੀ ਕੱਲੀ ਚੀਜ਼ ਨੂੰ ਆਟੋ 'ਚ ਲਿਜਾਣ ਦੇ ਲਈ ਇਹ ਇਹਨਾਂ ਨੇ ਲੋਡ ਕਰਨ ਲਈ ਇਹ ਸਾਰਾ, ਈਵਨ ਆਹ ਆ ਸਾਰਾ ਖੋਲ ਕੇ ਰੱਖਿਆ ਹੋਇਆ ਕੈਮਰੇ।
ਹੂੰ ਹੂੰ ਬਿਲਕੁਲ।
ਇਹ ਡੀਵੀਆਰ ਮੈਂ ਖੋਲਿਆ।
ਮਤਲਬ ਬਚਾ ਕਿਸ ਤਰ੍ਹਾਂ ਹੋ ਗਿਆ ਸਮਾਨ? ਲੈ ਕੇ ਕਿਉਂ ਨਹੀਂ ਗਾ- ਜਾ ਪਾਏ?
ਮੈਂ ਤੁਹਾਨੂੰ ਰਾਤੀ ਸਾਢੇ ਤਿੰਨ ਵਜੇ ਲਾਈਟ ਚਲੀ ਗਈ, ਪੀਐਸਪੀਸੀਐਲ ਦੀ ਗੱਡੀ ਆ ਗਈ।
ਅੱਛਾ, ਮਤਲਬ ਪੀਐਸਪੀਸੀਐਲ ਦੀ ਗੱਡੀ ਨਾ ਆਂਦੀ ਤਾਂ ਫਿਰ ਸਮਾਨ ਗਿਆ ਸਾਰਾ।
ਮ- ਸਮਾਨ ਆਟੋ ਇਹਨਾਂ ਨੇ ਕੀ ਕੀਤਾ, ਉੱਤੋਂ ਬੋਰੀਆਂ ਦੇ ਵਿੱਚ ਅਹ, ਚੱਕ ਕੇ ਬਾਹਰ ਰੱਖਿਆ ਜੀ।
ਤਾਲਾ ਖੋਲਣ ਦੀ ਮਨਸ਼ਾ ਹੋਈ ਸੀ, ਆਟੋ ਅੰਦਰ ਕਰਕੇ ਲੋਡ ਕਰਕੇ ਲੈ ਜਾਣਾ।
ਹਾਂ, ਤਾਲਾ ਤੋੜਿਆ ਸੀ, ਆਟੋ ਅੰਦਰ ਕਰਕੇ ਲੋਡ ਕਰਨ ਨੂੰ। ਆ ਦੇਖੋ, ਕੱਲੀ ਕੱਲੀ ਪੇਟੀ ਉਹਨਾਂ ਨੇ ਸਿਰਫ ਚੈੱਕ ਕੀਤੀ ਗਈ ਹੈ। ਇਹਨਾਂ 'ਚ ਇਹ ਜਿਵੇਂ ਆ ਬਰਾਸ ਹੈ ਨਾ ਜੀ, ਆ ਦੇਖੋ, ਇਹਦੇ ਵਿੱਚੋਂ ਬੈਠ ਕੇ ਆਰਾਮ ਨਾਲ ਬੀੜੀਆਂ ਪੀ ਕੇ, ਚਾਹ ਪੀ ਕੇ ਬਰਾਸ ਖੋਲ ਖੋਲ ਕੇ ਲਿਜਾਇਆ ਗਿਆ
ਹਾਂਜੀ। ਅੱਛਾ, ਮਤਲਬ ਬਿਲਕੁਲ ਆਰਾਮ ਨਾਲ ਕੰਮ ਕਰਕੇ ਗਏ ਨੇ।
ਆਰਾਮ ਨਾਲ ਜੀ, ਜਿਵੇਂ ਮਤਲਬ ਆਪਾਂ ਰਿਸ਼ਤੇਦਾਰੀ 'ਚ ਆਏ ਹੁੰਦੇ ਆ ਨਾ, ਹਾਂ ਵੀ ਮਾਮੇ ਘਰੇ ਏਸੀ ਵੀ ਚੱਲ ਆ ਕੇ ਆਰਾਮ ਨਾਲ ਬੈਠ ਕੇ ਕੰਮ ਕਰਕੇ ਗਿਆ ਗਿਆ ਜਿੰਨੀ ਦੇਰ ਏਸੀ ਚੱਲਿਆ।
ਹਾਂ, ਇਹ ਏਸੀ ਵੀ ਚੱਲਦਾ ਪਿਆ ਜੀ, ਦੇਖ ਲਓ, ਏਸੀ ਵੀ ਚੱਲ ਕੇ, ਮਤਲਬ ਕੂਲਿੰਗ ਵੀ ਲੈ ਕੇ ਗਏ ਨੇ, ਠੰਡੀ ਹਵਾਵਾਂ।
ਹਾਂ ਹਾਂ, ਉਹ ਭੂਆ ਦੇ ਘਰੇ ਆਏ ਸੀ ਨਾ ਆਪਣੀ।
ਭੂਆ ਦੇ ਘਰੇ, ਸਹੀ ਗੱਲ ਹੈ, ਭੂਆ ਘਰੇ ਹੀ ਆਏ ਸੀਗੇ, ਲੇਕਿਨ ਇੱਧਰੋਂ ਕੀ ਲੈ ਗਏ ਪਿੱਛੋਂ ਦੀ ਫਿਰ?
ਆਓ ਪਿੱਛੋਂ ਦਿਖਾਉਂਦੇ ਆ ਜੀ।
ਚੋਰ ਬੜੇ ਹਾਈਟੈਕ ਸੀਗੇ, ਏਸੀ ਚਲਾ ਕੇ ਬੈਠੇ ਸੀਗੇ, ਹੈਂ,
ਤੇ ਮੈਂ ਕਿਹਾ ਇਹ ਤਾਂ ਚਾਹ ਪੀ ਕੇ ਗਏ
ਇਹ ਇਹ ਭਾਈ ਸਾਹਿਬ
ਚਾਹ ਵੀ ਪੀ ਕੇ ਗਏ ਨੇ।
ਆ, ਬਿਸਕਟ ਖਾ ਕੇ ਗਏ ਆ।
ਬਿਸਕਟ ਖਾ ਕੇ ਗਏ ਆ, ਉਹ ਤਾਂ ਪਾਰਟੀ ਕਰਨ ਆਏ ਸੀਗੇ।
ਇੱਕ ਹੋਰ ਤਸਵੀਰ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜੇ ਇੰਸਟਰੂਮੈਂਟ ਇਹਨਾਂ ਦੇ ਹੈਗੇ ਨੇ।
ਮੈਂ ਪੰਜ ਇਹ
ਇਹ ਕੀ ਬਣਦਾ ਕੀ ਇੱਥੇ ਵੈਸੇ?
ਸਾਡੇ ਉਰੇ ਬਣਦੇ ਆ ਇੰਡਸਟਰੀਅਲ ਸਟੈਬਲਾਈਜ਼ਰ ਟਰਾਂਸਫਾਰਮਰ।
ਓਕੇ, ਠੀਕ ਹੈ।
ਆਹ ਇਲੈਕਟ੍ਰੀਕਲ ਦਾ ਪੈਨਲ ਜਾਣਾ ਸੀ, ਇਹਨੂੰ ਇਹਨਾਂ ਨੇ ਕੋਈ ਸਿਰਫ ਖੋਲ ਕੇ ਦੇਖਿਆ।
ਹਾਂ
ਆਹ ਅਲਮਾਰੀ ਦੇ ਵਿੱਚ ਸਾਡਾ ਚਾਂਦੀ ਦਾ ਬਰੀਥਿੰਗ ਦਾ ਰੋਡ ਸੀਗਾ, ਅਰਾਊਂਡ ਤਿੰਨ ਚਾਰ ਕਿਲੋ ਹੋਊਗਾ, ਜ਼ਿਆਦਾ ਨਹੀਂ ਹੋਊਗਾ।
ਜੀ
ਜਿੰਨੀਆਂ ਤੁਸੀਂ ਦੇਖ ਰਹੇ ਹੋ ਕਾਪਰ ਦੀਆਂ ਤਾਰਾਂ ਦੇ ਬੰਡਲ, ਉਹ ਉਹ ਤਾਰਾਂ ਦੇ ਬੰਡਲ ਆਹ ਦੇਖੋ, ਆਹ ਨਵੇਂ ਵੱਡੇ ਵੱਡੇ ਬੰਡਲ ਪੰਦਰਾਂ ਪੰਦਰਾਂ ਹਜ਼ਾਰ ਦੇ, ਇਹ ਸਾਰੇ ਖੋਲ ਕੇ ਆਹ ਦੇਖੋ ਜੀ, ਸਾਰੀਆਂ ਅਲਮਾ ਅ, ਅਲਮਾਰੀਆਂ ਦੀ ਇੱਕ ਇੱਕ ਅਲਮਾਰੀ ਖੋਲੀ ਹੋਈ ਹੈ।
ਜੀ ਹੂੰ ਹੂੰ ਬਿਲਕੁਲ, ਸਾਰਾ ਕੁਝ ਹੀ ਖੋਲ ਕੇ ਲੈ ਗਏ ਮਤਲਬ।
ਆ ਆ ਅਲਮਾਰੀ ਤੋੜ ਦਿੱਤੀ ਗਈ ਹੈ, ਤੋੜੀ ਨਹੀਂ ਮਤਲਬ ਖੋਲ ਦਿੱਤੀ ਗਈ ਹੈ, ਸਾਰੀ ਖਾਲੀ ਕਰ ਦਿੱਤੀ ਗਈ ਹੈ।
ਹੂੰ
ਇਹਦੇ 'ਚ ਸਾਡਾ ਬ੍ਰੇਜ਼ਿੰਗ ਦਾ ਤੇ ਕਾਰਬਨ ਵਗੈਰਾ ਮਹਿੰਗੀ ਆਈਟਮਾਂ ਹੁੰਦੀਆਂ।
ਹੂੰ ਸ- ਅੱਛਾ।
ਸਾਡੀ ਕੋਈ ਵੀ ਆਈਟਮ ਜਿਹੜੀ ਨਿੱਕੀ ਤੋਂ ਨਿੱਕੀ, ਤੁਸੀਂ ਆਹ ਵੀ ਲਿਫਾਫਾ ਚੱਕ ਲਓ ਨਾ, ਆਹ ਆਹ ਵੀ ਨਾ ਨਾ ਕਰਦੇ ਪੰਦਰਾਂ ਸੌ ਬਾਰਾਂ ਸੌ ਰੁਪਏ ਦਾ ਹੋਊਗਾ ਸਮਾਨ।
ਹੂੰ ਬਿਲਕੁਲ।
ਤੇ ਜਿੰਨੇ ਉਹਦੇ ਕਾਪਰ ਪਿਆ ਸੀਗਾ ਟੋਟਲ ਚੱਕ ਲਿਆ ਗਿਆ।
ਹੂੰ ਤੇ ਪਿੱਛੇ ਮੇਰੇ ਖਿਆਲ ਨਾਲ ਬੰਡਲ ਬੁੰਡਲ ਪਏ ਸੀ ਤੁਹਾਡੇ।
ਆ ਆ ਬੰਡਲ ਅਸੀਂ ਬਾਹਰੋਂ ਚੁਕਾਇਆ ਹੁਣੇ, ਆ ਬੋਰੀਆਂ ਦੇ ਰਸਤੇ ਦੇ ਵਿੱਚ ਪਈਆਂ ਸੀ, ਉਹ ਟੂਲ ਉਹਨਾਂ ਦਾ।
ਹੂੰ
ਆ ਆ ਸਾਰਾ ਅਸੀਂ ਦੇਖਿਆ ਵੀ ਨਹੀਂ ਹੈਗਾ ਖੈਰ ਹਜੇ ਤੱਕ ਕੀ ਹੈਗਾ। ਆ ਲਓ ਜੀ,
ਓਏ ਹੋਏ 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 ਹੋਏ, ਸਾਰ
ਆਹ ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਸੀ, ਅੰਦਰੋਂ ਖੋਲ ਕੇ ਰੱਖੇ ਗਏ।
ਇਹ ਤੁਹਾਨੂੰ ਦਿਖਾ ਰਹੇ ਆ ਜੀ, ਇਹ ਪਬਲਿਕ ਦੇਖੇ, ਆਵਾਮ ਦੇਖੇ। ਚਲੋ ਇੱਕ ਬੋਰਾ ਨਾਲ ਦਾ ਬਚ ਗਿਆ ਵਿਚਾਰਿਆਂ ਦਾ ਕਿ ਚਲੋ ਬੋਰੇ 'ਚ ਵੀ ਮਾਲ ਘੱਟੋ ਘੱਟ ਵੀ ਚੌਵੀ ਤੋਂ ਪੱਚੀ ਹਜ਼ਾਰ ਦਾ ਮਾਲ ਹੋਣਾ ਮੇਰੇ ਖਿਆਲ ਨਾਲ। ਹੈਗਾ ਇੰਨੇ ਦਾ ਮਾਲ ਹੋਣਾ ਹੈ?
ਆਰਾਮ ਨਾਲ ਜੀ, ਆਰਾਮ ਨਾਲ, ਆਰਾਮ ਨਾਲ ਪੱਚੀ ਤੀਹ ਹਜ਼ਾਰ ਰੁਪਏ ਦਾ ਮਾਲ ਹੈਗਾ ਇਹ। ਵਾਇਰਸ ਦੇ ਫਰੈਸ਼ ਵਾਇਰਸ ਨੇ। ਆ ਦੇਖੋ ਤੁਸੀਂ ਕਿਵੇਂ ਸੁੱਟੀਆਂ ਗਈਆਂ ਆ ਬੰਦ ਬੰਦ ਤਾਰਾਂ ਦੇ।
ਇਹ ਪੈਕ ਪੈਕਟ ਬੰਦ ਹੈ, ਪੈਕਟ ਬੰਦ ਹੈ।
ਹਾਂਜੀ,
ਇੱਕ
ਇੱਕ ਬੋਰੀ ਹੋਰ ਸੀ, ਉਹ ਉੱਥੇ ਰਖਾਈ ਹੈ ਜੀ। ਆਹ ਦੇਖੋ ਟੋਟਲ ਕਾਪਰ ਕਿਵੇਂ ਇਕੱਠਾ ਕੀਤਾ ਗਿਆ, ਲਾਹ ਕੇ ਇਕੱਠਾ ਕੀਤਾ ਗਿਆ।
ਇਹ ਵੀ ਬੋਰੀ ਬਾਹਰੋਂ ਹੀ ਮਿਲੀ ਹੈ।
ਹਾਂਜੀ, ਇਹ ਵੀ ਬਾਹਰ ਮਿਲੀ ਹੈ ਜੀ।
ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਇੱਧਰ ਵੀ ਆਣਗੇ। ਇਹ ਸਾਰਾ ਸਮਾਨ ਲੈ ਕੇ ਗਏ ਨੇ, ਆਰਾਮ ਨਾਲ ਬੈਠੇ ਨੇ ਇੱਥੇ।
ਭਾਈ ਸਾਹਿਬ, ਜੇ ਪੀ ਐਸ ਪੀ ਸੀ ਐਲ ਦੀ ਗੱਡੀ ਨਾ ਆਉਂਦੀ ਤੇ ਸਾਡਾ ਹਜ਼ਾਰ ਰੁਪਇਆ ਬਾਰਾਂ ਸੌ ਰੁਪਏ ਬਚ ਜਾਣਾ ਸੀਗਾ।
ਨਾ ਆਂਦੀ ਲੈ ਗਏ ਸਾਰਾ। ਹੂੰ
ਜੇ ਅਸੀਂ ਝਾੜੂ ਮਰਵਾਉਣਾ ਹੋਵੇ ਫੈਕਟਰੀ 'ਚ ਕਿਸੇ ਤੋਂ ਤੇ ਉਹ ਪੈਸੇ ਬਚ ਜਾਣੇ ਸੀ।
ਮਤਲਬ ਜਿਹੜੀ ਆਹ ਚੀਜ਼ਾਂ ਪਈਆਂ ਹੋਈਆਂ ਨੇ, ਇਹ ਵੀ ਲੈ ਜਾਣੀ ਸਿਰਫ ਪੀ ਐਸ ਪੀ ਸੀ ਐਲ ਦੀ ਗੱਡੀ ਨਾ ਆਂਦੀ।
ਇਹ ਇਹਦੇ 'ਚ ਵਿਸ਼ਾਲ ਜੀ, ਆਹ ਸਾਡੇ ਟਰਾਂਸਫਾਰਮਰ ਬਣਦਾ, ਇਹਦੇ 'ਚ ਆ ਇਹਦੇ ਅੰਦਰ ਇੱਕ ਲਾਈਟ ਦੇ ਨਾਲ ਦੇਖੋ, ਆਹ ਚੀਜ਼ ਬਣੀ ਤਿਆਰ ਪਈ ਸੀ, ਸਿਰਫ ਟੈਂਕੀਆਂ ਦੇ ਅੰਦਰ ਪਾਣੀ ਸੀ, ਜਿਹ 'ਚ ਕਾਪਰ ਵੀ ਲੱਗਿਆ ਹੋਇਆ।
ਜੀ। ਅੱਛਾ।
ਆਹ ਦੇਖੋ, ਆਹ ਦੇਖ ਰਹੇ ਹੋ ਨਾ ਜੀ, ਕਾਪਰ ਲੱਗਿਆ ਹੋਇਆ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਆਹ ਪੂਰਾ ਫਿੱਟ ਸੀਗਾ, ਸਿਰਫ ਮੋਟਰ ਲੱਗਣੀ ਸੀ।
ਅੱਛਾ।
ਉਹਨੂੰ ਬਕਾਇਦਾ ਖੋਲ੍ਹਿਆ ਗਿਆ, ਚਾਬੀ ਪਲਾਸ ਪੇਚਕਸ ਨਾਲ ਟੈਕਨੀਕਲ ਬੰਦਾ ਖੋਲ ਸਕਦਾ ਇਹਨੂੰ, ਮੈਂ ਤੁਸੀਂ ਨਹੀਂ ਖੋਲ ਸਕਦੇ।
ਇਹ ਤਾਂ ਮੈਨੂੰ ਸਮਝ ਵੀ ਨਹੀਂ ਆ ਰਹੀ ਹੈ ਕੀ ਹੈ।
ਇਹ ਸਰ ਉਹੀ ਜਿਹੜਾ ਇਹਦੇ ਅੰਦਰ ਪਿਆ ਹੈ, ਇਹ ਸਟੈਬਲਾਈਜ਼ਰ ਹੈਗਾ। ਇਹ ਇਦਾਂ ਕਰਕੇ ਇਹਦੇ 'ਚ ਕਾਰ ਕਾਪਰ ਦਾ ਕੋਇਲ ਪਿਆ, ਇਹ ਉੱਪਰ ਥੱਲੇ ਮੋਟਰ ਦੇ ਨਾਲ ਹੁੰਦਾ ਜੀ, ਵੋਲਟੇਜ ਵੱਧਦੀ ਘਟਦੀ ਹੈ ਉਹਦੇ ਨਾਲ ਸੈੱਟ ਕਰਦਾ।
ਹਾਂ,
ਇਹ ਪੂਰਾ ਫਿੱਟ ਪਿਆ ਤਿਆਰ, ਇਹਨੂੰ ਫਿੱਟ ਕਰਨ ਤੇ ਖੋਲ੍ਹਣ
ਇਹਦੀ ਲਾਗਤ ਕਿੰਨੀ ਹੁੰਦੀ ਹੋਊਗੀ?
ਇਹਦੀ ਅਪਰੋਕਸੀਮੇਟ ਵੈਲਿਊ ਸਵਾ ਕੁ ਲੱਖ ਰੁਪਏ ਦਾ ਸੈੱਟ ਸੀਗਾ ਜੀ।
ਸਤਿ ਸ਼੍ਰੀ ਅਕਾਲ ਦਲਬੀਰ ਭਾਜੀ, ਕੀ ਹਾਲ ਹੈ? ਠੀਕ ਹੋ?
ਜੀ ਜੀ ਜੀ।
ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਦਲਬੀਰ ਭਾਜੀ, ਉਹ ਫੋਕਲ ਪੁਆਇੰਟ ਵਾਲਾ ਮਾਮਲਾ ਦੱਸ ਦਿਓ ਜਿੱਥੇ ਈ ਰਿਕਸ਼ੇ ਦੇ ਵਿੱਚ ਮਾਲ ਲੱਦ ਕੇ ਲੈ ਕੇ ਗਏ ਨੇ ਇੱਕ ਫੈਕਟਰੀ ਵਾਲੇ ਦਾ।
ਕਹਿੰਦਾ ਜੀ?
ਈ ਰਿਕਸ਼ੇ ਤੇ ਮਾਲ ਲੱਦ ਕੇ ਨਹੀਂ ਲੈ ਕੇ ਫੋਕਲ ਪੁਆਇੰਟ ਏਰੀਏ ਚੋਂ ਫੈਕਟਰੀ ਵਾਲੇ ਦਾ।
ਜੀ।
ਕੀ ਮਾਮਲਾ ਹੈ ਕਿ ਕੋਈ ਟਰੇਸ ਹੋ ਪਾਇਆ?
ਉਹ ਕਰ ਰਹੇ ਆ, ਉੱਥੇ ਵੀ ਲੱਗੇ ਆ, ਕੈਮਰੇ 'ਚ ਵੇਖ ਰਹੇ ਸਰ।
ਕੈਮਰੇ ਦੇਖ ਰਹੇ ਹੋ। ਸਰ, ਕਿੰਨੇ ਵਜੇ ਦਾ ਵਾਕਿਆ ਆ?
ਇਹਨੂੰ ਰਾਤ ਇੱਕ ਡੇਢ ਵਜੇ ਦਾ ਦੱਸਦੇ ਰਾਤ ਨੂੰ।
ਕਿੰਨੇ ਦੀ ਲੁੱਟ ਹੋਈ ਹੈ, ਕਿੰਨੇ ਦੀ ਚੋਰੀ ਹੋਈ ਹੈ, ਸਮਾਨ ਕਿੰਨੇ ਦਾ ਲੈ ਗਏ ਨੇ?
ਇਹ ਹਜੇ ਉਹਨਾਂ ਨੇ ਕੋਈ ਉਹ ਉਹ ਲਿਖਾਇਆ ਨਹੀਂ ਸਾਨੂੰ, ਉਹ ਵੇਖ ਰਹੇ ਨੇ ਹਜੇ। ਉਹ ਮੈਂ ਠੀਕ ਠੂਕ ਨਹੀਂ ਗਾ ਜਿਹੜਾ
ਜੀ ਜੀ ਜੀ
ਬੰਦਾ ਨਾ, ਉਹਦੇ ਕੋਈ ਹਾੜ ਹੁੜ ਦਾ ਨਾ, ਉਹ ਕਰਕੇ ਫਿਰ ਦੱਸਦੇ ਆ ਸ਼ਾਮ ਨੂੰ ਸਾਨੂੰ ਫਿਰ।
ਮਤਲਬ ਜਲਦ ਮਾਮਲਾ। ਯਾਰ, ਸੁਰੱਖਿਅਤ Ludhiana ਕਿੱਥੇ ਰਹਿ ਗਿਆ? ਇੱਕ ਵੱਡਾ ਸਵਾਲ ਹੈ। ਇੰਡਸਟਰੀ ਨੇ ਜਿਨ੍ਹਾਂ ਦੇ ਵਿਚਾਰੇ ਨੇ ਆਪਣੀ ਇੱਕ ਫੈਕਟਰੀ ਆਪਣੇ ਚਾਵਾਂ ਨਾਲ ਪਾਈ ਹੈ ਕਿ ਇੱਕ ਇਹ ਰੋਜ਼ਗਾਰ ਕਰਨ ਵਾਸਤੇ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਸੁਰੱਖਿਅਤ ਹੈਗਾ, ਲੇਕਿਨ ਪੰਜਾਬ ਦੇ ਵਿੱਚ ਰੋਜ਼ਗਾਰ ਸੁਰੱਖਿਅਤ ਨਹੀਂ ਹੈਗਾ। ਅਗਰ ਸਰਕਾਰੀ ਗੱਡੀ ਬਿਜਲੀ ਮਹਿਕਮੇ ਦੀ ਨਾ ਆਉਂਦੀ ਤਾਂ ਇਸ ਫੈਕਟਰੀ ਦੇ ਵਿੱਚ ਸਿਰਫ ਝਾੜੂ ਮਾਰਨ ਨੂੰ ਰਹਿ ਜਾਂਦਾ ਕਿ ਝਾੜੂ ਮਾਰ ਕੇ ਸਮਾਨ ਇਕੱਠਾ ਕਰ ਲਓ। ਅਗਰ ਇਹਨਾਂ ਨੇ ਕਹਿਣ ਦੇ ਮੁਤਾਬਿਕ ਅਗਰ ਨੇ ਪੁਲਿਸ ਨੂੰ ਫੋਨ ਕੀਤਾ ਤਾਂ ਉਹ ਵੀ ਜਿਹੜੇ ਨੇ ਕਿਸ ਤਰ੍ਹਾਂ ਬੋਲੇ ਨੇ, ਇਹਨਾਂ ਨੇ ਤੁਹਾਨੂੰ ਆਪਣੀ ਜ਼ੁਬਾਨੀ ਸੁਣਾਇਆ। ਲੇਕਿਨ ਕਿੰਨੇ ਦਾ ਨੁਕਸਾਨ ਹੋ ਗਿਆ, ਤੁਸੀਂ ਹਜੇ ਇਹਨਾਂ ਨੇ ਐਸਟੀਮੇਟ ਨਹੀਂ ਲਗਾਇਆ। ਹਜੇ ਕਿੰਨਾ ਕੁ ਨੁਕਸਾਨ ਹਜੇ ਹੋਣਾ ਬਾਕੀ ਸੀਗਾ ਕਿ ਅ, ਅਗਰ ਸਰਕਾਰੀ ਗੱਡੀ ਅ, ਬਿਜਲੀ ਮਹਿਕਮੇ ਦੀ ਨਾ ਆਉਂਦੀ ਤਾਂ ਇਹਨਾਂ ਦਾ ਹੋਰ ਨੁਕਸਾਨ ਹੋ ਸਕਦਾ ਸੀ। ਇਹ ਖਬਰ ਇਸ ਕਰਕੇ ਦਿਖਾ ਰਿਹਾ ਕਿ ਆਪਣੀ ਫੈਕਟਰੀਆਂ ਜਾਂ ਆਪਣੀ ਦੁਕਾਨਾਂ ਦੇ ਬਾਹਰ ਤੁਸੀਂ ਕ- ਗੱਡੀ ਵੀ ਖੜੀ ਕਰਦੇ ਹੋ, ਫੈਕਟਰੀਆਂ ਨੂੰ ਅੰਦਰ ਤਾਲਾ ਲਗਾਉਂਦੇ ਵੀ ਹੋ, ਲੇਕਿਨ ਇੱਕ ਗਾਰਡ ਜ਼ਰੂਰ ਰੱਖ ਲਓ, ਕਿਉਂਕਿ ਹੁਣ ਭਰੋਸਾ ਤੁਹਾਨੂੰ ਆਪਣੇ ਆਪ ਤੇ ਹੀ ਹੋਣਾ ਚਾਹੀਦਾ। ਹੁਣ ਭਰੋਸਾ ਕਿਹਦੇ ਤੇ ਨਹੀਂ ਹੋਣਾ ਚਾਹੀਦਾ।
ਮੈਂ ਉਰੇ ਇੰਟਰਪਟ ਕਰੂੰਗਾ ਜੀ। ਜੇ ਉਰੇ ਗਾਰਡ ਹੁੰਦਾ, ਗਾਰਡ ਦੀ ਜ਼ਿੰਦਗੀ ਚਲੀ ਜਾਂਦੀ, ਉਹ ਸਮਾਨ ਨਾਲੋਂ ਜ਼ਿਆਦਾ ਕੀਮਤੀ ਸੀ। ਮੈਂ ਕਹੂੰਗਾ ਗਾਰਡ ਨਾ ਰੱਖੋ, ਕਿਉਂਕਿ ਜੇ ਗਾਰਡ ਨੂੰ ਹੀ ਮਾਰਤਾ, ਉਹ ਤੁਸੀਂ ਹਥਿਆਰ ਦੇਖ ਰਹੇ ਹੋ ਤਿੱਖੇ ਤਿੱਖੇ ਨੁਕੀਲੇ।
ਹੱਲ ਕੀ ਹੈ?
ਹੱਲ ਕੋਈ ਨਹੀਂ ਸਰ, ਪੰਜਾਬ ਦੇ ਵਿੱਚ ਕੋਈ ਹੱਲ ਨਹੀਂ ਹੈ। ਮੈਂ ਆਈ ਤੋਂ ਯੂਪੀ ਹੋਵੇ, ਦਿੱਲੀ ਹੋਵੇ, ਪੰਜਾਬ 'ਚ ਕੋਈ ਹੱਲ ਨਹੀਂ ਹੈ। ਪੰਜਾਬ ਦੇ ਵਿੱਚ ਇੰਡਸਟਰੀਸ ਨੂੰ ਸਪੈਸ਼ਲੀ ਇੰਨਾ ਨਿਸ਼ਾਨਾ ਬਣਾਇਆ ਜਾ ਰਿਹਾ, ਇੰਨਾ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਇਦੋਂ ਵੱਧ ਤਾਂ ਤੁਸੀਂ ਇਹ ਸਮਝ ਲਓ ਗੰਨੇ ਦਾ ਵੀ ਸਾਲਾ ਜੂਸ ਘੱਟ ਨਿਚੋੜਦਾ ਹੋਊਗਾ ਬੰਦਾ, ਜਿੰਨਾ ਸਾਨੂੰ ਨਿਚੋੜਿਆ ਜਾ ਰਿਹਾ।
ਬਿਲਕੁਲ, ਇੰਨੇ ਕੁ ਫਰਸਟ੍ਰੇਟ ਹੋ ਚੁੱਕੇ ਹੋਏ ਨੇ ਕਿ ਇੰਨੇ ਕੁ ਵਿਚਾਰੇ ਪਰੇਸ਼ਾਨ ਹੋ ਚੁੱਕੇ ਕਿ ਫੈਕਟਰੀ ਦੇ ਵਿੱਚ ਜਿੰਨਾ ਸਮਾਨ ਪਿਆ ਸੀ ਸਾਰਾ ਲੈ ਕੇ ਸਾਰਾ ਲੈ ਕੇ ਜਿਹੜੇ ਚੋਰ ਰਫੂ ਚੱਕਰ ਹੋ ਗਏ। ਈ ਰਿਕਸ਼ੇ ਤੇ ਆਂਦੇ, ਜੋ ਵੀਡੀਓ ਨਾਲ ਦੀ ਨਾਲ ਚੱਲਦੀ ਤੁਸੀਂ ਦੇਖ ਰਹੇ ਹੋ, ਈ ਰਿਕਸ਼ਾ ਕਿਸ ਤਰ੍ਹਾਂ ਲਗਾਇਆ ਜਾਂਦਾ ਵਾ, ਕਿਸ ਤਰ੍ਹਾਂ ਚੋਰੀ ਕੀਤੀ ਜਾਂਦੀ। ਹੁਣ ਦੇਖਦੇ ਹਾਂ ਕਿ ਪੰਜਾਬ ਪੁਲਿਸ ਉਹਨਾਂ ਦੇ ਹੱਲ ਕੀ ਕਰੇਗੀ, ਕਿ ਇਹਨਾਂ ਦਾ ਚੋਰਾਂ ਨੂੰ ਫੜੇਗੀ ਕਿ ਉਹ ਵੀ ਰਫੂ ਚੱਕਰ ਹੋ ਕੇ ਮਾਲ ਵੇਚ ਦੇਣਗੇ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.